ਕੈਮਰੇ ਤੇ ਫੁੱਟ-ਫੁੱਟ ਰੋਂਦੀ ਵਿਆਹੀ ਕੁੜੀ, ਜਿਸ ਦੇ ਨਾਲ ਸਹੁਰੇ ਨੇ ਅਜਿਹੀ ਹਰਕਤ ਕੀਤੀ ਹੈ ਜਿਸ ਨੂੰ ਸੁਣ ਕੇ ਕੁੜੀ ਦੇ ਪਰਿਵਾਰ ਦੇ ਤਾਂ ਹੋਸ਼ ਹੀ ਉੱਡ ਗਏ ਨੇ। ਵਿਆਹੀ ਕੁੜੀ ਦੇ ਨਾਲ ਉਸਦੇ ਸਹੁਰੇ ਦੇ ਵੱਲੋਂ ਸ਼ਰਾਬ ਦੇ ਨਸ਼ੇ ਦੇ ਵਿੱਚ ਜਬਰ ਜਨਾਹ ਦੀ ਕੋਸ਼ਿਸ਼ ਕੀਤੀ ਗਈ ਹੈ। ਕੁੜੀ ਨੇ ਮਨਾ ਕੀਤਾ ਹੈ ਤੇ ਉਸ ਦੀ ਬੇਰਹਿਮੀ ਦੇ ਨਾਲ ਮਾਰਕੁੱਟ ਕਰ ਦਿੱਤੀ ਗਈ ਹੈ। ਵੱਡੇ ਇਲਜ਼ਾਮ ਨੂੰਹ ਨੇ ਆਪਣੇ ਹੀ ਸਹੁਰੇ ਤੇ ਲਗਾ ਦਿੱਤੇ ਨੇ। ਕੁੜੀ ਮੁਤਾਬਕ 3 ਸਾਲ ਪਹਿਲਾਂ ਉਸ ਦਾ ਵਿਆਹ ਹੋਇਆ, ਪਤੀ ਜਰਮਨੀ ਰਹਿੰਦਾ ਹੈ ਤੇ 2 ਸਾਲ ਪਹਿਲਾਂ ਕੁੜੀ ਦੀ ਸੱਸ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਸਹੁਰੇ ਦੇ ਵੱਲੋਂ ਨੂੰਹ ਤੇ ਮਾੜੀ ਅੱਖ ਰੱਖਣੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਕੁੜੀ ਮੁਤਾਬਕ ਪਹਿਲਾਂ ਵੀ ਕਈ ਵਾਰ ਸਹੁਰੇ ਵਿਕਰਮ ਸਿੰਘ ਦੇ ਵੱਲੋਂ ਉਸ ਦੇ ਨਾਲ ਛੇੜਛਾੜ ਕੀਤੀ ਗਈ, ਪਰ ਉਸ ਦਾ ਘਰ ਨਾ ਖਰਾਬ ਹੋਵੇ ਇਸ ਕਰਕੇ ਕੁੜੀ ਨਜ਼ਰਅੰਦਾਜ਼ ਕਰਦੀ ਰਹੀ ਹੈ ਤੇ ਕਿਸੇ ਨਾਲ ਵੀ ਇਸ ਬਾਬਤ ਗੱਲਬਾਤ ਨਹੀਂ ਕੀਤੀ। ਪਰ ਹੁਣ ਤਾਂ ਸਹੁਰੇ ਦੇ ਵੱਲੋਂ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ ਗਈਆਂ। ਕੁੜੀ ਮੁਤਾਬਕ ਸ਼ਰਾਬ ਦੇ ਨਸ਼ੇ ਦੇ ਵਿੱਚ ਸਹੁਰਾ ਘਰ ਆਉਂਦਾ ਹੈ ਤੇ ਜ਼ਬਰਦਸਤੀ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕਰਨ ਲੱਗਦਾ ਹੈ। ਮਨਾ ਕਰਨ ਤੇ ਸਹੁਰੇ ਦੇ ਵੱਲੋਂ ਉਸ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਸਹੁਰੇ ਦੇ ਚੰਗੁਲ ਦੇ ਵਿੱਚੋਂ ਬਚ ਕੇ ਕੁੜੀ ਦੇ ਵੱਲੋਂ ਰੌਲਾ ਪਾਇਆ ਗਿਆ ਤੇ ਗੁਆਂਢੀਆਂ ਦੇ ਵੱਲੋਂ ਕੁੜੀ ਨੂੰ ਬਚਾ ਲਿਆ ਜਾਂਦਾ ਹੈ। ਫਿਰ ਕੁੜੀ ਦਾ ਪਰਿਵਾਰ ਮੌਕੇ ਤੇ ਪਹੁੰਚਿਆ ਤੇ ਕੁੜੀ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਕੁੜੀ ਦੀ ਮਾਂ ਨੇ ਵੀ ਰੋਂਦੀ ਹੋਈ ਦੱਸਿਆ ਕਿ ਮੇਰੀ ਧੀ ਤੇ ਸਹੁਰੇ ਵੱਲੋਂ ਗਲਤ ਨਜ਼ਰ ਰੱਖੀ ਜਾਂਦੀ ਸੀ, ਪਰ ਕੁੜੀ ਦੇ ਵੱਲੋਂ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਗਈ ਤੇ ਜਦ ਫਿਰ ਸਹੁਰੇ ਦੇ ਵੱਲੋਂ ਹਰਕਤ ਕੀਤੀ ਗਈ ਹੈ ਤਾਂ ਸਾਨੂੰ ਪਤਾ ਲੱਗਿਆ। ਮਾਂ ਦੇ ਮੁਤਾਬਕ ਜੇ ਅਸੀਂ ਮੌਕੇ ਤੇ ਨਾ ਆਉਂਦੇ ਤਾਂ ਸ਼ਾਇਦ ਇਹ ਸਾਡੀ ਕੁੜੀ ਨੂੰ ਮਾਰ ਹੀ ਦਿੰਦਾ। ਕੁੜੀ ਦੀ ਮਾਂ ਨੇ ਮੰਗ ਕੀਤੀ ਹੈ ਕਿ ਜਿੱਦਾਂ ਮੇਰੀ ਧੀ ਦੇ ਨੀਲ ਪਏ ਨੇ, ਉਵੇਂ ਹੀ ਸਹੁਰੇ ਦੇ ਵੀ ਨੀਲ ਪੈਣ, ਤਾਂ ਜੋ ਪਤਾ ਲੱਗੇ ਕਿ ਕਿਵੇਂ ਕੁੱਟਿਆ ਜਾਂਦਾ ਹੈ ਕਿਸੇ ਨੂੰ। ਤੇ ਉਧਰ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ, ਸਹੁਰੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅਗਲੀ ਤਫਤੀਸ਼ ਕੀਤੀ ਜਾ ਰਹੀ ਹੈ। ਸ਼ਰਮਸਾਰ ਕਰਦੀ ਇਹ ਖਬਰ ਮੁਕੇਰੀਆਂ ਤੋਂ ਸਾਹਮਣੇ ਆਈ ਹੈ, ਜਿੱਥੇ ਨੂੰਹ ਦੇ ਵੱਲੋਂ ਵੱਡੇ ਆਰੋਪ ਆਪਣੇ ਹੀ ਸਹੁਰੇ ਤੇ ਲਗਾਏ ਗਏ ਨੇ।
ਸਹੁਰੇ ਦਾ?
ਮੇਰੇ ਸਹੁਰੇ ਦਾ ਨਾਮ ਵਿਕਰਮ ਸਿੰਘ ਹੈ। ਸਰ, ਇਹਨਾਂ ਦਾ ਇਹ ਮੇਰੀ ਜਦੋਂ ਸੱਸ ਪੂਰੀ ਹੋਈ ਹੈ ਨਾ, ਉਸ ਤੋਂ ਬਾਅਦ ਤਾਂ ਇਹ ਮੇਰੇ ਨਾਲ ਟੌਰਚਰ ਕਰਦੇ ਪਏ ਹੈਗੇ ਆ ਅਤੇ ਮੇਰੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ।
ਪਹਿਲਾਂ ਵੀ ਅੱਗੇ ਕੋਸ਼ਿਸ਼ ਕਰਦੇ ਸੀਗੇ?
ਹਾਂਜੀ।
ਫਿਰ?
ਅਤੇ ਹੁਣ ਪਰਸੋਂ ਹੁਣ ਫਿਰ ਤੋਂ ਮੇਰੇ ਨਾਲ ਮਤਲਬ ਕਿ ਗਾਲੀ ਗਲੋਚ ਕੀਤੀ ਪਹਿਲਾਂ, ਫਿਰ ਡਰਿੰਕ ਕਰਕੇ ਆਏ ਸ਼ਾਮਾਂ ਨੂੰ ਅਤੇ ਉਸ ਟਾਈਮ ਫਿਰ ਤੋਂ ਉਹਨਾਂ ਨੇ ਮੇਰੇ ਨਾਲ ਗਲਤ ਕਰਨ ਦੀ ਕੋਸ਼ਿਸ਼ ਕੀਤੀ।
ਹੂੰ ਹੂੰ
ਮੈਂ ਵਿਰੋਧ ਕੀਤਾ ਅਤੇ ਉਹਨਾਂ ਨੇ ਮੇਰੇ ਨਾਲ ਮਾਰ ਕੁਟਾਈ ਕੀਤੀ ਹੈ।
ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਮੇਰੀ ਅੱਖ 'ਤੇ ਲੱਗੀ ਹੈ, ਮੇਰੀ ਲੈਫਟ ਸ਼ੋਲਡਰ ਵਾਲੀ ਸਾਈਡ ਲੱਗੀ ਆ ਅਤੇ ਮੈਂ ਥੱਲੇ ਡਿੱਗੀ ਸੀਗੀ ਅਤੇ ਉਹਨਾਂ ਨੇ ਮੇਰੇ ਛਾਤੀ 'ਚ ਵੀ ਮਾਰੀਆਂ ਅਤੇ ਮੇਰੇ ਢਿੱਡ 'ਚ ਲੱਤਾਂ ਮਾਰੀਆਂ ਹੈ।
ਹੂੰ ਹੂੰ ਤੇ ਤੁਹਾਡੇ ਹਸਬੈਂਡ ਕਿੱਥੇ ਹੈ?
ਮੇਰੇ ਹਸਬੈਂਡ ਬਾਹਰ ਨੇ।
ਕਿੰਨੇ ਸਾਲ ਤੋਂ ਬਾਹਰ ਹੈ?
ਉਹ ਪਿਛਲੇ 1.5 ਸਾਲ ਤੋਂ ਬਾਹਰ ਹੈ।
ਤੇ ਤੁਹਾਡੀ
ਇਹ ਸਰ ਮੈਨੂੰ ਰਾਤੀ ਪਤਾ ਲੱਗਾ। ਇਸ ਤੋਂ ਪਹਿਲੇ ਵੀ ਇਹਨਾਂ ਨੇ ਗਲਤ ਨਜ਼ਰ ਰੱਖੀ ਸੀ। ਮੇਰੇ ਨਾਲ ਨਹੀਂ ਗੱਲ ਕੀਤੀ, ਆਪਣੀ ਭਰਜਾਈ ਨਾਲ ਕੀਤੀ ਸੀ ਇਹਨਾਂ ਨੂੰ।
ਹੂੰ ਅੱਛਾ।
ਉਹਨਾਂ ਨੇ ਮੈਨੂੰ ਦੱਸਿਆ ਸੀਗਾ, ਮੰਮੀ ਇੱਦਾਂ ਕਰਦੇ ਮੇਰੇ ਨਾਲ। ਮੈਂ ਕਿਹਾ ਸੀਗਾ ਵੀ ਚੱਲ ਜੇ ਘਰ ਬਸਦਾ ਤੇ ਬਸ ਜੇ ਸਾਡਾ, ਪਰ ਉਹ ਫਿਰ ਉਹਨਾਂ ਨੇ ਫਿਰ ਇਹੀ ਹਰਕਤ ਦੁਬਾਰਾ ਫਿਰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹਨੂੰ ਫਿਰ ਰਾਤ ਨੂੰ ਮਾਰਿਆ ਕੁੱਟਿਆ। ਮੇਰੇ ਭਰਾ ਨਹੀਂ ਚਾਹੁੰਦੇ, ਉਹਨਾਂ ਨੇ ਮਾਰ ਛੱਡਣਾ ਸੀ ਇਹਨੂੰ ਨਾ।
ਤੇ ਉਸ ਤੋਂ ਬਾਅਦ ਹੁਣ ਤੁਸੀਂ ਕੀ ਮੰਗ ਕਰਦੇ ਹੋ ਪੁਲਿਸ ਤੋਂ?
ਮੈਂ ਤੇ ਇਹੀ ਕਹਿੰਦੀ ਹਾਂ ਸਜ਼ਾ ਹੋਵੇ, ਜਿੱਦਾਂ ਕੁੜੀ ਮੇਰੇ ਤੇ ਨੀਲ ਪਾਏ ਨੇ, ਇਹਨੂੰ ਵੀ ਨੀਲ ਪਾ ਕੇ ਦੱਸੋ ਵੀ ਇੱਦਾਂ ਨੀਲ ਪੈਂਦੇ ਆ।
ਇਹ ਜੀ ਸਾਡੇ ਕੋਲ ਇੱਕ ਐਮਐਲਆਰ ਰਿਸੀਵ ਹੋਈ ਸੀ ਥਾਣਾ ਦਸੂਹਾ ਦੇ ਵਿਖੇ, ਜਿਸ ਸੰਬੰਧੀ ਫਿਰ ਅਸੀਂ ਐਮਐਲਆਰ ਦੇ ਜਿਹੜੇ ਲੜਕੀ ਹੈਗੀ ਆ, ਉਹਦਾ ਅਸੀਂ ਸਟੇਟਮੈਂਟ ਲਈ ਹੈਗੀ ਹੈ। ਸਟੇਟਮੈਂਟ ਦੇ ਅਕੋਰਡਿੰਗ ਉਹਨੇ ਆਪਣੇ ਐਲੀਗੇਸ਼ਨ ਲਾਏ ਵੀ ਸਹੁਰੇ ਤੇ। ਉਹਦੇ ਸੰਬੰਧੀ ਜੋ ਅਸੀਂ ਸਟੇਟਮੈਂਟ ਦੇ ਅਨੁਸਾਰ ਥਾਣਾ ਦਸੂਹਾ ਵਿਖੇ FIR number 54 dated 7/4/25 under section 115 ਜਿਮਨ 2, 74, 75 BNS ਦੇ ਤਹਿਤ ਅਸੀਂ ਮਾਮਲਾ ਇੱਥੇ ਦਰਜ ਕੀਤਾ ਹੈ। ਜਿਹੜਾ ਦੋਸ਼ੀ ਹੈਗਾ ਵਿਕਰਮ ਸਿੰਘ, ਜਿਹੜਾ ਸਹੁਰਾ ਹੈਗਾ ਸਨ of Baldev Singh ਬਲੱਡੇ ਦਾ, ਉਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਜੀ ਤੇ ਹੁਣ ਸਾਡੀ ਹਿਰਾਸਤ ਦੇ ਵਿੱਚ ਹੈਗਾ ਉਹ।
ਕੈਮਰੇ ਤੇ ਫੁੱਟ-ਫੁੱਟ ਰੋਂਦੀ ਵਿਆਹੀ ਕੁੜੀ, ਜਿਸ ਦੇ ਨਾਲ ਸਹੁਰੇ ਨੇ ਅਜਿਹੀ ਹਰਕਤ ਕੀਤੀ ਹੈ ਜਿਸ ਨੂੰ ਸੁਣ ਕੇ ਕੁੜੀ ਦੇ ਪਰਿਵਾਰ ਦੇ ਤਾਂ ਹੋਸ਼ ਹੀ ਉੱਡ ਗਏ ਨੇ। ਵਿਆਹੀ ਕੁੜੀ ਦੇ ਨਾਲ ਉਸਦੇ ਸਹੁਰੇ ਦੇ ਵੱਲੋਂ ਸ਼ਰਾਬ ਦੇ ਨਸ਼ੇ ਦੇ ਵਿੱਚ ਜਬਰ ਜਨਾਹ ਦੀ ਕੋਸ਼ਿਸ਼ ਕੀਤੀ ਗਈ ਹੈ। ਕੁੜੀ ਨੇ ਮਨਾ ਕੀਤਾ ਹੈ ਤੇ ਉਸ ਦੀ ਬੇਰਹਿਮੀ ਦੇ ਨਾਲ ਮਾਰਕੁੱਟ ਕਰ ਦਿੱਤੀ ਗਈ ਹੈ। ਵੱਡੇ ਇਲਜ਼ਾਮ ਨੂੰਹ ਨੇ ਆਪਣੇ ਹੀ ਸਹੁਰੇ ਤੇ ਲਗਾ ਦਿੱਤੇ ਨੇ। ਕੁੜੀ ਮੁਤਾਬਕ 3 ਸਾਲ ਪਹਿਲਾਂ ਉਸ ਦਾ ਵਿਆਹ ਹੋਇਆ, ਪਤੀ ਜਰਮਨੀ ਰਹਿੰਦਾ ਹੈ ਤੇ 2 ਸਾਲ ਪਹਿਲਾਂ ਕੁੜੀ ਦੀ ਸੱਸ ਦੀ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਸਹੁਰੇ ਦੇ ਵੱਲੋਂ ਨੂੰਹ ਤੇ ਮਾੜੀ ਅੱਖ ਰੱਖਣੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਕੁੜੀ ਮੁਤਾਬਕ ਪਹਿਲਾਂ ਵੀ ਕਈ ਵਾਰ ਸਹੁਰੇ ਵਿਕਰਮ ਸਿੰਘ ਦੇ ਵੱਲੋਂ ਉਸ ਦੇ ਨਾਲ ਛੇੜਛਾੜ ਕੀਤੀ ਗਈ, ਪਰ ਉਸ ਦਾ ਘਰ ਨਾ ਖਰਾਬ ਹੋਵੇ ਇਸ ਕਰਕੇ ਕੁੜੀ ਨਜ਼ਰਅੰਦਾਜ਼ ਕਰਦੀ ਰਹੀ ਹੈ ਤੇ ਕਿਸੇ ਨਾਲ ਵੀ ਇਸ ਬਾਬਤ ਗੱਲਬਾਤ ਨਹੀਂ ਕੀਤੀ। ਪਰ ਹੁਣ ਤਾਂ ਸਹੁਰੇ ਦੇ ਵੱਲੋਂ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ ਗਈਆਂ। ਕੁੜੀ ਮੁਤਾਬਕ ਸ਼ਰਾਬ ਦੇ ਨਸ਼ੇ ਦੇ ਵਿੱਚ ਸਹੁਰਾ ਘਰ ਆਉਂਦਾ ਹੈ ਤੇ ਜ਼ਬਰਦਸਤੀ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕਰਨ ਲੱਗਦਾ ਹੈ। ਮਨਾ ਕਰਨ ਤੇ ਸਹੁਰੇ ਦੇ ਵੱਲੋਂ ਉਸ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਸਹੁਰੇ ਦੇ ਚੰਗੁਲ ਦੇ ਵਿੱਚੋਂ ਬਚ ਕੇ ਕੁੜੀ ਦੇ ਵੱਲੋਂ ਰੌਲਾ ਪਾਇਆ ਗਿਆ ਤੇ ਗੁਆਂਢੀਆਂ ਦੇ ਵੱਲੋਂ ਕੁੜੀ ਨੂੰ ਬਚਾ ਲਿਆ ਜਾਂਦਾ ਹੈ। ਫਿਰ ਕੁੜੀ ਦਾ ਪਰਿਵਾਰ ਮੌਕੇ ਤੇ ਪਹੁੰਚਿਆ ਤੇ ਕੁੜੀ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਕੁੜੀ ਦੀ ਮਾਂ ਨੇ ਵੀ ਰੋਂਦੀ ਹੋਈ ਦੱਸਿਆ ਕਿ ਮੇਰੀ ਧੀ ਤੇ ਸਹੁਰੇ ਵੱਲੋਂ ਗਲਤ ਨਜ਼ਰ ਰੱਖੀ ਜਾਂਦੀ ਸੀ, ਪਰ ਕੁੜੀ ਦੇ ਵੱਲੋਂ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਗਈ ਤੇ ਜਦ ਫਿਰ ਸਹੁਰੇ ਦੇ ਵੱਲੋਂ ਹਰਕਤ ਕੀਤੀ ਗਈ ਹੈ ਤਾਂ ਸਾਨੂੰ ਪਤਾ ਲੱਗਿਆ। ਮਾਂ ਦੇ ਮੁਤਾਬਕ ਜੇ ਅਸੀਂ ਮੌਕੇ ਤੇ ਨਾ ਆਉਂਦੇ ਤਾਂ ਸ਼ਾਇਦ ਇਹ ਸਾਡੀ ਕੁੜੀ ਨੂੰ ਮਾਰ ਹੀ ਦਿੰਦਾ। ਕੁੜੀ ਦੀ ਮਾਂ ਨੇ ਮੰਗ ਕੀਤੀ ਹੈ ਕਿ ਜਿੱਦਾਂ ਮੇਰੀ ਧੀ ਦੇ ਨੀਲ ਪਏ ਨੇ, ਉਵੇਂ ਹੀ ਸਹੁਰੇ ਦੇ ਵੀ ਨੀਲ ਪੈਣ, ਤਾਂ ਜੋ ਪਤਾ ਲੱਗੇ ਕਿ ਕਿਵੇਂ ਕੁੱਟਿਆ ਜਾਂਦਾ ਹੈ ਕਿਸੇ ਨੂੰ। ਤੇ ਉਧਰ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ, ਸਹੁਰੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅਗਲੀ ਤਫਤੀਸ਼ ਕੀਤੀ ਜਾ ਰਹੀ ਹੈ। ਸ਼ਰਮਸਾਰ ਕਰਦੀ ਇਹ ਖਬਰ ਮੁਕੇਰੀਆਂ ਤੋਂ ਸਾਹਮਣੇ ਆਈ ਹੈ, ਜਿੱਥੇ ਨੂੰਹ ਦੇ ਵੱਲੋਂ ਵੱਡੇ ਆਰੋਪ ਆਪਣੇ ਹੀ ਸਹੁਰੇ ਤੇ ਲਗਾਏ ਗਏ ਨੇ।
ਸਹੁਰੇ ਦਾ?
ਮੇਰੇ ਸਹੁਰੇ ਦਾ ਨਾਮ ਵਿਕਰਮ ਸਿੰਘ ਹੈ। ਸਰ, ਇਹਨਾਂ ਦਾ ਇਹ ਮੇਰੀ ਜਦੋਂ ਸੱਸ ਪੂਰੀ ਹੋਈ ਹੈ ਨਾ, ਉਸ ਤੋਂ ਬਾਅਦ ਤਾਂ ਇਹ ਮੇਰੇ ਨਾਲ ਟੌਰਚਰ ਕਰਦੇ ਪਏ ਹੈਗੇ ਆ ਤੇ ਮੇਰੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ।
ਪਹਿਲਾਂ ਵੀ ਅੱਗੇ ਕੋਸ਼ਿਸ਼ ਕਰਦੇ ਸੀਗੇ?
ਹਾਂਜੀ।
ਫਿਰ?
ਤੇ ਹੁਣ ਪਰਸੋਂ ਹੁਣ ਫਿਰ ਤੋਂ ਮੇਰੇ ਨਾਲ ਮਤਲਬ ਕਿ ਗਾਲੀ ਗਲੋਚ ਕੀਤੀ ਪਹਿਲਾਂ, ਫਿਰ ਡਰਿੰਕ ਕਰਕੇ ਆਏ ਸ਼ਾਮਾਂ ਨੂੰ ਤੇ ਉਸ ਟਾਈਮ ਫਿਰ ਤੋਂ ਉਹਨਾਂ ਨੇ ਮੇਰੇ ਨਾਲ ਗਲਤ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਵਿਰੋਧ ਕੀਤਾ ਤੇ ਉਹਨਾਂ ਨੇ ਮੇਰੇ ਨਾਲ ਮਾਰ ਕਟਾਈ ਕੀਤੀ ਹੈ।
ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਮੇਰੀ ਅੱਖ 'ਤੇ ਲੱਗੀ ਹੈ, ਮੇਰੀ ਲੈਫਟ ਸ਼ੋਲਡਰ ਵਾਲੀ ਸਾਈਡ ਲੱਗੀ ਹੈ ਤੇ ਮੈਂ ਥੱਲੇ ਡਿੱਗੀ ਸੀਗੀ ਤੇ ਉਹਨਾਂ ਨੇ ਮੇਰੇ ਛਾਤੀ 'ਚ ਵੀ ਮਾਰੀਆਂ ਤੇ ਮੇਰੇ ਢਿੱਡ 'ਚ ਲੱਤਾਂ ਮਾਰੀਆਂ ਹੈ।
ਤੇ ਤੁਹਾਡੇ ਹਸਬੰਡ ਕਿੱਥੇ ਹੈ?
ਮੇਰੇ ਹਸਬੈਂਡ ਬਾਹਰ ਨੇ।
ਕਿੰਨੇ ਸਾਲ ਤੋਂ ਬਾਹਰ ਹੈ?
ਉਹ ਪਿਛਲੇ 1.5 ਸਾਲ ਤੋਂ ਬਾਹਰ ਹੈ।
ਤੇ ਤੁਹਾਡੀ
ਇਹ ਸਰ ਮੈਨੂੰ ਰਾਤੀ ਪਤਾ ਲੱਗਾ। ਇਸ ਤੋਂ ਪਹਿਲੇ ਵੀ ਇਹਨਾਂ ਮੈਨੂੰ ਗਲਤ ਨਜ਼ਰ ਰੱਖੀ ਸੀ। ਮੇਰੇ ਨਾਲ ਨਹੀਂ ਗੱਲ ਕੀਤੀ, ਆਪਣੀ ਭਰਜਾਈ ਨਾਲ ਕੀਤੀ ਸੀ ਇਹਨਾਂ ਨੂੰ। ਉਹਨਾਂ ਨੇ ਮੈਨੂੰ ਦੱਸਿਆ ਸੀਗਾ, ਮੰਮੀ ਇੱਦਾਂ ਕਰਦੇ ਮੇਰੇ ਨਾਲ। ਮੈਂ ਕਿਹਾ ਸੀਗਾ ਵੀ ਚੱਲ ਜੇ ਘਰ ਬਸਤਾ ਤੇ ਬਸ ਜੇ ਸਾਡਾ, ਪਰ ਉਹ ਫਿਰ ਉਹਨਾਂ ਨੇ ਫਿਰ ਇਹੀ ਹਰਕਤ ਦੁਬਾਰਾ ਫਿਰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹਨੂੰ ਫਿਰ ਰਾਤ ਨੂੰ ਮਾਰਿਆ ਕੁੱਟਿਆ। ਮੇਰੇ ਭਰਾ ਨਹੀਂ ਚਾਹੁੰਦੇ, ਉਹਨਾਂ ਨੇ ਮਾਰ ਛੱਡਣਾ ਸੀ ਇਹਨੂੰ ਨਾ।
ਤੇ ਉਸ ਤੋਂ ਬਾਅਦ ਹੁਣ ਤੁਸੀਂ ਕੀ ਮੰਗ ਕਰਦੇ ਹੋ ਪੁਲਿਸ ਤੋਂ?
ਮੈਂ ਤੇ ਇਹੀ ਕਹਿੰਦੀ ਨੂੰ ਸਜ਼ਾ ਹੋਵੇ। ਜਿੱਦਾਂ ਕੁੜੀ ਮੇਰੇ ਤੇ ਨੀਲ ਪਾਏ ਨੇ, ਇਹਨੂੰ ਵੀ ਨੀਲ ਪਾ ਕੇ ਦੱਸੋ ਵੀ ਇੱਦਾਂ ਨੀਲ ਪੈਂਦੇ ਆ।
ਇਹ ਜੀ ਸਾਡੇ ਕੋਲ ਇੱਕ ਐਮਐਲਆਰ ਰਿਸੀਵ ਹੋਈ ਸੀ ਥਾਣਾ ਦਸੂਹਾ ਦੇ ਵਿਖੇ, ਜਿਸ ਸੰਬੰਧੀ ਫਿਰ ਅਸੀਂ ਐਮਐਲਆਰ ਦੇ ਜਿਹੜੇ ਲੜਕੀ ਹੈਗੀ ਆ, ਉਹਦਾ ਅਸੀਂ ਸਟੇਟਮੈਂਟ ਲਈ ਹੈਗੀ ਹੈ। ਸਟੇਟਮੈਂਟ ਦੇ ਅਕੋਰਡਿੰਗ ਉਹਨੇ ਆਪਣੇ ਐਲੀਗੇਸ਼ਨ ਲਾਏ ਵੀ ਸਹੁਰੇ ਤੇ। ਉਹਦੇ ਸੰਬੰਧੀ ਜੋ ਅਸੀਂ ਸਟੇਟਮੈਂਟ ਦੇ ਅਨੁਸਾਰ ਥਾਣਾ ਦਸੂਹਾ ਵਿਖੇ FIR number 54 dated 7/4/25 under section 115 ਜਿਮਨ 2 74 75 BNS ਦੇ ਤਹਿਤ ਅਸੀਂ ਮਾਮਲਾ ਇੱਥੇ ਦਰਜ ਕੀਤਾ ਹੈ। ਜਿਹੜਾ ਦੋਸ਼ੀ ਹੈਗਾ ਵਿਕਰਮ ਸਿੰਘ, ਜਿਹੜਾ ਸਹੁਰਾ ਹੈਗਾ ਸਨ of Baldev Singh ਬਲੱਡੇ ਦਾ, ਉਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਜੀ ਤੇ ਹੁਣ ਸਾਡੀ ਹਿਰਾਸਤ ਦੇ ਵਿੱਚ ਹੈਗਾ ਉਹ।